ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? Welcome back to new vlog. ਤੇ ਅੱਜ ਦਾ ਵਲੌਗ ਮਿੱਤਰੋ ਆਪਣਾ ਹੈਗਾ ਦਿਵਾਲੀ ਦਾ। ਤੇ ਪਹਿਲਾਂ ਤਾਂ ਆਹ ਵੇਖੋ ਬਾਈ ਟਰੈਕਟਰ ਤੇ ਆ ਆਪਣੇ ਮੋਲੀ ਆ ਕੇ ਫਿਰਦੇ ਆ। ਤੇ ਬਾਕੀ ਤੁਹਾਨੂੰ ਤੁਹਾਨੂੰ ਦਿਖਾਉਂਦੇ ਆਪਾਂ ਪਟਾਕਿਆਂ ਦਾ ਵਲੌਗ ਵੀ। ਤੇ ਕੇਰਾ ਆਪਾਂ ਚੱਲਦੇ ਗਰਾਊਂਡ 'ਚ, ਹਾਜਮਨ ਵਰਗੇ ਫਿਰਦੇ ਮੋਲੀ। ਤੇ ਆਪਾਂ ਹੁਣ ਚੱਲਦੇ ਆ ਆਪਣੇ ਕੋਲੇ ਉੱਥੇ। ਲੈ ਬਾਈ ਮੋਲੀ ਕੋਲ ਆਏ ਪਏ ਆ ਬਾਹਲੇ ਪੈਸੇ ਬਾਈ ਦਿਵਾਲੀ ਵਾਲੇ ਦਿਨ, ਠੀਕ ਆ। ਤੇ ਆਪਾਂ ਕਿਹੜਾ ਚੱਲਦੇ ਆ ਗਰਾਊਂਡ 'ਚ, ਚਲਾਈ ਜਾਂਦੇ ਤੇ ਚੱਲਦੇ ਆ ਫਿਰ ਆਪਾਂ ਗਰਾਊਂਡ 'ਚ। ਗਰਾਊਂਡ 'ਚ ਵੀ ਆਪਾਂ ਟੇਕ ਕੇ ਆਉਂਦੇ ਮੱਥਾ ਆਪਣੇ ਦੋਨੇ ਗਰਾਊਂਡਾਂ ਨੂੰ, ਠੀਕ ਆ। ਹੈ ਚਲਾਉਣ ਲੱਗੇ ਚਾਚੋ ਨਹੀਂ ਪਟਾਕੇ, ਠੀਕ ਆ। ਸਕਾਈ ਸ਼ਾਟ ਮੁੰਡੇ ਰੀਲਾਂ ਸ਼ੂਟ ਕਰੀ ਜਾਂਦੇ, ਠੀਕ ਆ। ਲਓ ਜੀ
ਉਹ ਜਾ ਤੂੰ ਹੁਣ ਚਲਾ ਕੇ ਹੁਣ ਉਹ ਮੰਨਣੀ ਹੁੰਦੀ ਆ ਗੱਲ ਜਾ।
ਬਾਈ ਟਾਈਮ ਹੀ ਬਹੁਤ ਲਾਈ ਜਾਂਦਾ। ਲਓ ਜੀ ਚੈੱਕ
ਓ ਠੀਕ ਓਏ, ਇੱਧਰ ਲੈ ਆ ਭਰਾਵਾ,
ਪੱਚੀ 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 ਛੋਟਾ ਵਾਲਾ ਨਾ, ਪੱਚੀ ਵਾਲਾ ਹਨਾ, ਆਪਣੇ ਕੋਲ ਵੀ ਇਹ ਜਿਹੀ ਆ।
ਓ ਬਣਾ ਲਾ ਕੱਲੇ
ਚੱਲ ਗਏ, ਇੱਕ ਥੱਲੇ ਵੀ ਚੱਲ ਜਾਂਦਾ। ਲਓ ਜੀ
ਇੱਧਰ ਇੱਧਰ ਕਰੀ।
ਕਿਹੜਾ ਹੁੰਦਾ ਓਏ? ਚੱਲਦੇ ਆ ਗਰਾਊਂਡ 'ਚ ਹੁਣ ਆਪਾਂ ਟੇਕ ਕੇ ਆਉਂਦੇ ਆ ਮੱਥਾ, ਠੀਕ ਆ, ਗਰਾਊਂਡਾਂ ਨੂੰ ਦੋਨਾਂ ਨੂੰ, ਆਪਣੇ ਕੁਸ਼ਤੀ ਵਾਲੇ ਗਰਾਊਂਡ ਨੂੰ ਤੇ ਦੂਜੇ ਨੂੰ ਕਬੱਡੀ ਵਾਲੇ ਨੂੰ ਵੀ ਚੱਲਦੇ ਆ ਆਪਾਂ। ਤੇ ਇੱਧਰ ਦੇਖ ਲਓ ਬਾਈ ਪੂਰੀ ਬਣਾਈ ਜਾਂਦੇ ਆ ਦਿਵਾਲੀ ਆਪਣੇ ਪਿੰਡ ਵਾਲੇ ਪੂਰੀ। ਤੇ ਚੱਲਦੇ ਆ। ਤੇ ਸੱਚ ਬਾਈ ਪਟਾਕੇ ਲਿਆ ਓਏ, ਅੱਜ ਮੈਂ ਪਟਾਕੇ ਲਿਆਓ, ਠੀਕ ਆ। ਆਓ ਆਪਾਂ ਹੁਣ ਗਰਾਊਂਡ 'ਚ, ਠੀਕ ਆ। ਤੇ ਆਪਣੇ ਸਾਥੀ ਜਾਵੜੇ ਆਇਆ ਫੌਜੀ, ਉੱਥੇ ਚੱਲ ਗਏ ਗਰਾਊਂਡ 'ਚ, ਉੱਥੇ ਚਲਾਉਂਦੇ ਆ। ਤੇ ਹੁਣ ਆਪਾਂ ਚੱਲੇ ਬਾਈ ਜੀ ਗਰਾਊਂਡ 'ਚ। ਤੇ ਆਸ਼ਮਨ ਆਪਾਂ ਕਹਾ ਥੋੜੇ ਪਟਾਕੇ ਚਲਾ ਦਈਏ, ਬਾਕੀ ਆਪਾਂ ਵਲੌਗ 'ਚ ਬਾਅਦ 'ਚ ਚਲਾਵਾਂਗੇ। ਤੇ ਸ਼ਾਰਟ ਆਪਾਂ ਵੀ ਚਲਾਵਾਂਗੇ, ਪੱਚੀ ਲਿਆਂਦੇ ਵੇ ਆ।
ਮੇਰੇ ਤਾਂ ਡੋਟਾ ਵੀਰ ਮਾਨ ਨਾਲ ਡੂਗਾ ਬਈ ਡੂਗਾ।
ਕਾਹ ਤੋਂ ਬਈ ਲਾਉਣੇ ਪਟਾਕੇ ਲੰਗੀ ਵਾਲੇ,
ਡੋਟਾ ਡੋਟਾ ਬਈ ਡੋਟਾ। ਹਾਂ ਸਾਰੇ ਵਧੀਆ ਹੋਵੋਗੇ।
ਲੰਗੀ ਵਾਲੇ ਪਟਾਕੇ ਲਿਆ ਕੇ
ਆ ਮੇਰਾ ਸਾਈਡ ਤੇ ਨਿਕਲਦਾ,
ਵਧੀਆ ਲੱਗ ਰਿਹਾ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਕਮੈਂਟ।
ਓਏ ਆ ਦਿਵਾਲੀ ਖੁਸ਼ੀ। ਅੱਛਾ ਐਲ ਕਰ ਗੱਲ ਠੀਕ ਹੈ। ਮੁੰਡੇ ਇਕੱਠੇ ਤੇ ਅਰਸ਼ੀ ਚੱਲਿਆ ਪਟਾਕੇ ਲੈਣ ਗਿਆ ਵਾ। ਤੇ ਇੱਧਰ ਆਇਓ ਬਾਈ ਵਲੌਗ ਚ, ਇੱਧਰ ਆਇਓ, ਚਾਨਣ ਚ ਬਾਹਲੇ ਕਾਲੇ ਆਈ ਜਾਂਦੇ ਮਾਮੇ, ਆਪਾਂ ਕਾਲੇ ਬਾਹਲੇ। ਤੇ ਹੁਣ ਆਪਾਂ ਚੱਲਦੇ ਬਾਬੇ ਗਰਾਊਂਡ 'ਚ ਮੱਥਾ ਟੇਕ ਕੇ ਲਾਹ ਆਪਣਾ ਪੂਰਾ, ਠੀਕ ਆ। ਇਹ ਗਰਾਊਂਡ ਨਹੀਂ ਆਪਾਂ ਛੱਡ ਸਕਦੇ, ਦਿਵਾਲੀ ਦੂਲੀ ਤਾਂ ਹੁੰਦੀਆਂ ਹੀ ਰਹਿਣਗੀਆਂ। ਵੇਖਦੇ ਆ ਸੜਕ ਤੇ ਲਿਆ ਵੀ ਮੋਲੀ ਲੈ ਕੇ ਆ ਲਾਈਟਰ।
ਆ ਪਕੜ ਮੋਲੀ ਆ ਹੈਗੀ।
ਡੱਬੀ ਹੈਗੀ ਹੈਗੀ ਇੱਧਰ ਨੂੰ ਕਰ, ਇੱਧਰ ਨੂੰ।
ਹੈਗੀ ਆ। ਲੈ, ਉਰੇ ਫੜਾ, ਉਰੇ ਫੜਾ, ਮੈਂ ਚਲਾਉਂ।
ਓ ਰੁਕ ਜਾ ਗਾਇਸ, ਇਹਨੂੰ ਚਲਾ ਲੈਣ ਦੇ।
ਹਾਂ,
ਗਾਇਸ ਭੱਜ ਲੋ ਜੇ ਤਾਂ ਨੂੰ ਕਰ।
ਹੁਣ ਆਪਾਂ ਪਹੁੰਚ ਗਏ ਮੱਥਾ ਟੇਕ ਕੇ ਗਰਾਊਂਡ 'ਚ ਬਈ। ਉਹ ਤੇਰੀ ਆਹ ਕਿਹੜਾ ਲਗਾਤਾਰ ਹੀ ਪਈ ਜਾਂਦਾ। ਥੱਲੇ ਵੇਖੋ ਬਈ ਓਏ, ਕਿੱਡਾ ਸੋਹਣਾ ਲੱਗਦਾ ਗਰਾਊਂਡ।
ਲਖਾਈ ਲਖਾ ਲਖਾਈ
ਇੱਧਰ ਲਿਆ ਝੋਟੇ ਨੂੰ।
ਐ ਦੱਸ ਯਾਰ ਜੀ, ਟੇਕ ਲਿਆ ਮੱਥਾ ਆਪਾਂ।
ਨਾਟ ਗਿਆ ਲੱਖਾ।
ਮੈਂ ਵੇ ਕਿ ਮੱਥਾ ਟੇਕਿਆ ਮੂਹਰੇ ਲਾ ਵੀਡੀਓ ਨਹੀਂ ਆਈ।
ਓਏ ਆ ਗਈ ਮਾਮਾ ਤੈਨੂੰ ਐ ਤੇ ਇਹਨੂੰ ਐ ਮੇਰੀ ਬਣਾ ਦੇ ਫਿਲਮ ਦੋ ਘੰਟੇ।
ਇੱਧਰ ਇੱਧਰ ਰਾਵਣ
ਮੱਥਾ ਟੇਕ ਕੇ ਵੜੋ ਗਰਾਊਂਡ 'ਚ। ਕਲੀ ਕੁਲੀ ਤਾਂ ਅਸੀਂ ਪਾ ਗਏ ਸੀਗੇ ਬਾਈ ਪਹਿਲਾਂ। ਦੂਜੇ 'ਚ ਕੁਸ਼ਤੀ ਵਾਲੇ ਗਰਾਊਂਡ ਨੂੰ ਮੱਥਾ ਟੇਕ ਕੇ ਆਉਣਾ।
ਧੱਕੇ ਨਾਲ ਹੀ ਭੈਣ ਦੇ ਬਾਬਾ ਜੀ ਕਹਿੰਦਾ ਅਸੀਂ ਛੱਡ ਕੇ ਆਉਣਾ
ਲੋ ਵੀ ਚੈੱਕ ਕਰੋ,
ਚੈੱਕ ਕਰੋ ਗਾਇਸ।
ਨੈਕਸਟ ਬਾਜੀ ਦੇ ਚਲਾ ਗਿਆ ਉੱਥੇ ਲੰਡੇ ਰੋਟੀ ਦਾ ਮੁੰਡਾ ਨਹੀਂ ਪਾਪੇ ਨਾਲ ਕੰਮ ਕਰਦਾ।
ਚੱਪਲਾਂ ਲਾ ਦੇ ਯਾਰ। ਅੱਛਾ ਉਹ
ਹਾਂ,
ਉਹ ਚੱਪਲਾਂ ਲਾ ਦੇ ਓਏ।
ਲੋ ਹੁਣ ਇੱਕ ਗੀਰਾ ਇੱਥੇ ਚਲਾ ਲਓ, ਇੱਥੇ ਗੀਰਾ ਚਲਾਓ ਇੱਕ।
ਉਹਨੂੰ ਉੱਥੇ ਤਾਰ ਕੇ ਲੰਡੇ
ਲਓ ਜੀ ਕਰੋ ਚੈੱਕ,
ਆਇਆ ਆਇਆ। ਲਿਖਿਆ ਵਾ ਗਾਇਸ, ਉਹ ਗਾਇਸ ਐ ਲਿਖਿਆ ਵਾ,
ਅੱਧਾ ਪਹੁੰਚ ਗਿਆ ਨਾ ਇਹ।
ਇੱਥੇ ਕਰੋ ਚੈੱਕ,
ਐ ਲਿਖਿਆ ਵਾ, ਐ
ਅੱਧੇ ਪਹੁੰਚ ਗਏ।
ਕਰੋ ਚੈੱਕ, ਕਿੱਡਾ ਸੋਹਣਾ ਲਿਖਿਆ।
ਲਿਖਿਆ।
ਚੰਨ ਭਰਾ ਨੇ ਲਿਖਿਆ ਆਪਣੇ ਨੇ ਕਬੱਡੀ।
ਆਵੇ ਕੀ ਲੈ ਓਏ, ਤੈਨੂੰ ਇੰਨੀ ਅਕਲ ਹੈ?
ਸੌਰੀ ਗੱਲ ਲਿਆ ਕਰ ਚਲਾਈਏ।
ਇੱਕ ਮਿੰਟ ਮੱਥਾ ਤਾਂ ਟੇਕ ਲਈਏ। ਓਏ ਜਗਾ ਦੇ ਮੋਬਾਈਲ ਨੂੰ।
ਲੈ ਮੇਰੀ ਵੀਡੀਓ ਬਣਾ ਦੇ। ਉਹ ਦਈ
ਕੋਲੇ ਯਾਰ
ਉਹ ਲੈ, ਇਹ ਤਾਂ ਇੱਕੋ ਦਮ ਹੀ ਚੱਲ ਪਈ।
ਡੱਬੀ।
ਡੱਬੀ ਵਾਲੇ ਕੋਲੇ ਮੋਲੀ ਕੋਲੇ ਆ
ਮੋਬਾਈਲ ਸੱਟ ਲਿਆ।
ਗਾਇਸ।
ਓਏ ਚਲੋ ਭਾਈ ਵੀਡੀਓ ਬਣਾ ਦੇ।
ਲਓ ਜੀ, ਇਹ ਤਾਂ ਮੈਂ ਮੈਨੂੰ ਤਾਂ ਲੱਗਦਾ ਜਿਹੜੇ ਜ਼ੋਰ ਨਾਲ ਤੂੰ ਇੱਥੇ ਕੱਢੀ ਆ,
ਛੱਡ ਦੇ
ਆ ਮੱਚ ਗਈ ਹੈ।
ਇਹ ਤਾਂ ਇੱਥੇ ਹੀ ਰਹਿ ਜਾਣੀ ਮਾਮਾ।
ਮਾਮਾ ਚਲਾ ਲਾ,
ਪਲੀਜ਼ ਸਟਾਰਟ this video. ਇੱਧਰ ਆਓ ਜੀ, ਇੱਧਰੋਂ ਬਣਾ ਮੂਹਰੋਂ ਕੰਜਰ ਜਾ।
ਮਾਮਾ ਚਲਾ ਲਾ ਹੁਣ।
ਚੱਲ ਯਾਰ, ਚਲਾਉਣਾ ਹੀ ਤਾਂ ਚਲਾ।
ਮੇਰੀ ਗੱਲ ਸੁਣ, ਮੈਂ ਦੇਖਦਾ ਨਾ ਸਾਰਾ ਕੋਈ ਉੱਧਰ ਜਾ ਕੇ ਬਲੌਗ ਉਧਰਲੇ ਬੈ ਬਲੌਗ ਸ਼ੂਟ ਕਰ ਕੇ ਕੰਜਰ
ਓਏ ਆਲੂ ਚਲਾ ਮਾਮਾ। ਨਹੀਂ
ਤੇਰਾ ਫੋਨ
ਦਾ।
ਯਾਰ, ਚਲੋ ਜੀ ਕਰੋ ਚੈੱਕ।
ਇੱਧਰ ਦੀ ਲੋੜ ਹੀ ਨਹੀਂ।
ਨਹੀਂ ਚੱਲਦੀ, ਹਵਾ ਦੇ ਮਾੜੀ ਫੂਕ ਦੇ।
ਫੂਕ ਮਾਰ ਫੂਕ।
ਵੇਖਿਆ? ਓ ਜਾ
ਤੀ ਓਏ ਇੱਥੇ ਰਹਿ ਗਈ।
ਆ ਕੀ ਓਏ।
ਓ ਦੇਵਰਾ
ਓ ਰੁਕ ਜਾ। ਚਲੋ ਵੀ ਮੁੰਡੇ, ਹੁਣ ਚੱਲਦੇ ਆਪਾਂ ਦੂਜੇ ਗਰਾਊਂਡ ਲਈ।
ਰੋਕੀ ਲਾਈਟ ਦਿਖਾਈ ਚੱਲ ਔਰ ਛੱਡ ਦੇ ਓਏ।
ਇੱਧਰ ਨੂੰ ਛੱਡ। ਉਹ ਨਹੀਂ ਨਹੀਂ, ਦੂਜੇ ਤੇ ਚਲਾਉਣੇ ਕੁਸ਼ਤੀ ਵਾਲੇ ਚ ਇੱਧਰ ਆਇਓ ਵੀ ਮਿੱਤਰੋ, ਹੁਣ ਚੱਲਦੇ ਆਪਣੇ ਦੂਜੇ ਕੁਸ਼ਤੀ ਵਾਲੇ ਗਰਾਊਂਡ 'ਚ। ਠੀਕ ਆ, ਉਧਰ ਦੀ ਵੈਕ ਕੀ ਛੱਡ ਕੇ ਆ ਆਪਣਾ ਮੇਰਾ ਭਰਾ।
ਚੱਪਲਾਂ ਦਾ
ਨਹੀਂ ਦੋ ਆ ਬਈ। ਆਹ ਦੇਖੋ ਬਈ, ਚੈੱਕ ਕਰੋ। ਆਈ ਲਵ ਕੁਸ਼ਤੀ, ਕਿੱਡਾ ਸੋਹਣਾ ਲਿਖਿਆ ਨਾ।
ਤੀ ਦੋਸਤੀ ਆਈ ਲਵ।
ਦੂਜੇ ਬੁੱਝ ਗਏ ਯਾਰ, ਚਲੋ ਕੋਈ ਗੱਲ ਨੀ, ਵਾਹਿਗੁਰੂ ਭਲੀ ਕਰੇ। ਮੱਥਾ ਟੇਕ ਚਲੀਏ। ਓਏ ਕਾਲੇ ਕਾਲੇ ਯਾਰ, ਅੱਬੇ ਇੱਕ ਚਾਨਣ ਥੱਲੇ ਕਰ ਤੁਰਨਾ ਪੈਂਦਾ, ਹਨੇਰਾ ਬੜਾ ਯਾਰ। ਚੱਲ ਵੀ ਇੰਨਾ ਵਾਲੀ ਜਮਾਂ ਡਾਇਰੈਕਸ਼ਨ ਚ ਕਰਕੇ ਚਲਾ। ਖੜ ਜਾ, ਖੜ ਜਾ, ਐ ਚਲਾ, ਐ ਚੱਲ। ਹਾਂ, ਉੱਤੇ ਥੱਲੇ ਜਾ ਉੜੂ, ਵੇਖ ਲਈ।
ਕੀ ਆਏ? ਭੱਜ ਲਾ ਓਏ ਛੋਰਾ।
ਸਤਾਰਾਂ।
ਛੀ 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 ਨੰਨੀ ਸੀ।
ਹੈਪੀ ਦਿਵਾਲੀ। ਹੈਪੀ ਦਿਵਾਲੀ। ਹੋ ਠੀਕ ਹੋ? ਹਾਂਜੀ। ਵਲੌਗ ਦਰਸ਼ਕਾਂ ਨੂੰ ਦੱਸੋ ਕੁਛ।
ਦਰਸ਼ਕਾਂ ਦੇਖੋ, ਆਪਣੇ ਦੀਵੇ ਲੱਗੇ ਆ ਹੁਣ। ਇਹ ਤੇਲ ਥੋੜਾ ਸੀਗਾ ਜੀ।
ਓ ਹਾਂਜੀ।
ਵੱਧ ਗਏ ਦੀਵੇ।
ਚਲੋ ਕੋਈ ਵਾਹਿਗੁਰੂ ਵਾਹਿਗੁਰੂ।
ਹਾਂਜੀ।
ਆਪਾਂ ਇੱਥੇ ਖੜਦਾ ਖੜਦਾ ਖੜਦਾ।
ਹਾਂ, ਲੈ ਨਾ।
ਚੱਲੇ ਹੀ ਨਹੀਂ, ਚੱਲੇ ਹੀ ਨਹੀਂ। ਰਹਿਣ ਦੇ, ਵੱਡਾ ਇਹ। ਉਰੇ ਫੜਾ ਲਾਈਟਰ, ਫੜਾ ਯਾਰ।
ਓਏ ਆਲੇ ਆਲੇ ਆਲੇ, ਗਲਾਸ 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 ਤੇ।
ਖੜ ਜਾ।
ਭੱਜ ਲਾ, ਭੱਜ ਲੈ, ਗਲਾਸ ਦਾ ਪਤਾ ਨਹੀਂ ਕਿੱਧਰ ਨੂੰ ਉੱਡੇ। ਲੇਟ ਕਰੀਏ।
ਉਹ ਪਾ-
ਆ ਗਲਾਸ ਕਿੱਧਰ ਨੂੰ ਗਿਆ?
ਹੋ ਗਿਆ।
ਉਹ ਤਾਂ ਦਾ ਨਹੀਂ ਖੜ ਆ ਪਿਆ।
ਆ ਪਿਆ, ਪਿਆ, ਪਿਆ।
ਆ ਪਿਆ ਤੇਰੀ ਨੂੰ ਬਾਏ ਓਏ। ਸਾਫ ਹੋ ਗਿਆ ਜਮਾ ਗਲਾਸ।
ਫਟਿਆ ਨਹੀਂ ਬਾਬਾ। ਚੱਲ ਪੁੱਤ, ਵੇਖੀ ਬਣਾਉਂਦਾ ਬੰਬਾ, ਆਲੂ ਆ।
ਕੀ ਆਏ ਓਏ? ਏ ਬੀਬੀ ਆ।
ਚੱਪ।
ਮੈਂ ਤੈਨੂੰ ਮੂਹਰੇ ਕਰ ਚੰਨ ਨੂੰ ਮੂਹਰੇ ਕਰ ਦੇਣਾ।
ਆਇਓ ਮਿੱਤਰੋ, ਚੱਲ ਗਏ ਹੁਣ ਆਪਾਂ ਘਰੇ ਤੇ ਕਲਰ ਦਾ ਘਰ ਦੇ ਬਣਾਈ ਜਾਂਦੇ ਆ।
ਰਹਿ ਗਿਆ।
ਲਓ ਜੀ, ਹਾਂ, ਟੈਬਲੇਟ ਟੈਬਲੇਟ ਟੈਬਲੇਟ। ਓਏ ਐ ਉਹ ਨਹੀਂ ਆਉਣਾ ਬਰੂਦ ਚੱਕਰੀ ਬਣ ਗਈ ਇਹਦੀ ਤਾਂ ਨਾ ਇਹ। ਚੱਲ ਆਇਓ, ਚੱਲ ਗਏ। ਲੋ ਜੀ, ਚੱਲ ਗਏ ਆਪਾਂ ਹੁਣ ਮੱਥਾ ਟੇਕ ਕੇ। ਚਲੋ ਚਲੋ ਜੀ, ਚੱਲ ਗਏ। ਆ ਵਾਲੀਬਾਲ ਵਾਲਾ ਆਪਣਾ ਪਿੰਡ ਵਾਲਾ। ਹੁਣ ਆਪਾਂ ਚੱਲਦੇ ਹਾਂ। ਘੋੜੋ ਰੌਣ ਜੀ, ਹੈਪੀ ਦਿਵਾਲੀ ਜੀ। ਸਤਿ ਸ਼੍ਰੀ ਅਕਾਲ।
ਦਿਵਾਲੀ।
ਫੇਰ ਨਿਕਲ ਆਇਆ ਕਿੱਥੇ? ਲਓ ਜੀ ਅਸਤਰ।
ਉਹ ਰਾਜੂ ਓਏ, ਖਰਾਕ ਆਪਾਂ ਪੂਰੀ ਲੈਣੀ ਆ।
ਠੀਕ ਹੈ ਜੀ।
ਹਾਂ, ਇਹ ਖਰਾਕ ਹੁਣ ਬੁਰੇ ਚਲਾਉਣੀ।
ਠੀਕ ਹੈ।
ਦੋਸਤੋ, ਮੇਰੇ ਮਿੱਤਰੋ, ਅੱਜ ਆਪਾਂ ਆਏ ਸੀ ਗੰਮਾ। ਦੇਖੋ, ਮੁੰਡੇ ਦਿਵਾਲੀ ਪੂਰੀ ਮਨਾ ਰਹੇ ਆ, ਹਜੇ ਦੂਜੇ ਮੁੰਡੇ ਪਟਾਕੇ ਲੈਣ ਗਏ।
ਲੀ ਹੈਪੀ।
ਉਹ ਤੇ ਸਾਡੇ ਲਈ ਬਣਾ ਲਈ।
ਆ ਗਏ ਸੀਗੇ ਲਾਮੇ ਲੈ ਕੇ, ਠੀਕ ਆ। ਲੜਾਈ ਹੋ ਚੱਲੀ ਸੀ ਬਾਈ ਆਪਣੀ ਤੇ ਇਹ ਲੜਦੇ ਆ ਬਾਈ ਡੈਕ ਛੱਡਣ ਤੋਂ, ਠੀਕ ਆ।
ਆਪਣੇ ਮੋੜ ਤੇ ਚੱਲਦੇ ਆ।
ਤੇ ਹੁਣ ਆਪਾਂ ਚੱਲੇ ਘਰੇ। ਲੈ ਵੀ ਓਏ, ਲਾਓ ਅੱਗ ਮੁੱਲੀ ਲਾ।
ਡੱਬੀ ਡੱਬੀ ਇੱਕ ਮਿੰਟ ਚਾਚਾ, ਡੱਬੀ ਦੇ ਤੈਨੂੰ ਡੱਬੀ ਕਿੱਥੇ
ਲੈ ਵੀ ਓਏ, ਇਹ ਆਓ ਹੋ ਗਿਆ, ਮਹੱਲਾ ਪੂਰਾ ਇਕੱਠਾ ਹੋ ਗਿਆ, ਕਹਿੰਦੇ ਵੀ ਬਾਹਲੀ ਖੱਪ ਪਾਈ। ਹਾਂਜੀ ਬਾਬਿਓ, ਹੁਣ ਆਪਾਂ ਕੱਢਦੇ ਸਾਰੇ ਪਟਾਕੇ, ਠੀਕ ਆ। ਤੇ ਹੁਣ ਆਪਾਂ ਚਲਾਉਣ ਲੱਗੇ ਆ ਵੱਡਾ ਸ਼ਾਟ ਪੰਜ ਸੌ ਵਾਲਾ ਬਾਬਿਓ, ਸਿਰਾ ਚੀਜ਼। ਤੇ ਆਪਾਂ ਹੁਣ ਚਲਾਉਂਦੇ ਆ ਉੱਥੇ, ਕਿਉਂਕਿ ਬਈ ਮਾਹੌਲ ਪੂਰਾ ਮਗਿਆ ਪਿਆ। ਬਾਕੀ ਆਪਾਂ ਕਿਆ ਪਿੱਛੇ ਰੱਖ। ਚਲੋ ਪਹਿਲਾਂ ਸ਼ਾਟ ਹੀ ਚਲਾ ਦਈਏ। ਚਲੋ ਜੀ, ਹਾਂ ਜੀ, ਚੱਕੋ ਜੀ। ਹੁਣ ਆਪਾਂ ਚਲਾਉਣੇ ਸ਼ਾਟ। ਅੱਜ ਦਾ ਆਪਣਾ ਸਾਰਿਆਂ ਨੂੰ ਐਕਸਪੈਂਸਿਵ ਕਰੈਕਟਰ ਬੱਬੇ। ਚਲੋ ਜੀ, ਲਓ ਜੀ, ਚਲਾਉਣ ਲੱਗਿਆ ਆਪਣਾ ਚੰਨ। ਮੈਂ ਕਿਹਾ ਆਪਣੇ ਕੱਤਾ ਪਾੜ ਦੇ। ਲਓ ਜੀ, ਓਏ ਆ।
ਲਓ ਜੀ, ਪੂਰਾ ਆਪਣਾ ਮਹੱਲਾ ਇਕੱਠਾ ਹੋਇਆ ਪਿਆ ਬਾਬਿਓ, ਕਰੋ ਚੈੱਕ। ਸ਼ਾਟ ਬਾਬੇ ਪੂਰੇ ਸਰਾਰੇ, ਦਿਵਾਲੀ ਪੂਰੀ ਸਰਾ ਵਾਲੀ। ਆਇਓ ਮਿੱਤਰੋ, ਵੇਖ ਅੱਗੇ ਹੁਣ ਆਪਾਂ ਕੀ ਰਹਿ ਗਿਆ। ਵੈਸੇ ਤਾਂ ਫੁੱਲ ਚਲਾ ਦੇ। ਲਓ ਜੀ, ਆਹੀ ਰਹਿ ਗਏ ਕਿਰਾਂ ਦਾ।
ਚੰਗੀ ਚਲਾ।
ਠੀਕ ਆ, ਚੁੱਕ ਕਰੋ ਚੈੱਕ।
ਲੈ ਚੱਲ।
ਲਓ ਜੀ, ਕਿਹੜੇ ਹੋਏ ਹੁਣ, ਕਿਹੜੇ ਲਏ?
ਹੁਣ ਆਪਾਂ ਇਸ ਬਾਲੀਆਂ ਲੈ ਆਏ ਬਾਈ ਜੀ, ਇਸ ਬਾਲੀਆਂ ਦੇ ਆਲੂ ਬੰਬ।
ਲਓ ਜੀ, ਆ ਫੜ, ਮੈਨੂੰ ਚਲਾਉਣ ਦੇ। ਆਲੂ ਆਲੂ ਫੜਾ।
ਇਸ ਬਾਜੀ ਮੇਰੇ ਮਿੱਤਰੋ ਗਏ ਚੱਲ। ਇੱਧਰ ਚੱਲ ਰਿਹਾ ਆਲੂ ਬੰਬ।
ਨਾ ਜੀ, ਚਲਾਈ ਜਾਂਦਾ ਵੱਡਾ ਹੈ। ਹੁਣ ਆਪਾਂ ਚਲਾਤੇ ਸੀਗੇ ਸ਼ਾਰਟ ਸ਼ੂਟ ਤੇ ਦੂਜੇ ਸਾਰੇ ਕੁੱਕੜ ਕਾਕੜ ਛੋਟੇ ਸ਼ਾਟ, ਤੇ ਹੁਣ ਆਪਾਂ ਚੱਲੇ ਆਂਗੇ ਦੂਸਰੇ ਦਿਖਾਉਣ ਦਿਖਾਉਣ ਮਤਲਬ ਕਿ ਚੱਕਣ, ਤੇ ਬਾਅਦ ਚੋਂ ਸਾਰੇ ਚਲਾਉਂਦੇ ਆਪਾਂ, ਦਿਖਾਉਂਦੇ ਆ ਕਿਰਾ ਤੁਹਾਨੂੰ। ਆਪਾਂ ਪਹਿਲਾਂ ਨਾ ਦਿਖਾਇਆ ਨਹੀਂ ਤੁਹਾਨੂੰ ਸਾਰੀ ਵੀਡੀਓ 'ਚ ਵੀ ਕਿਹੜੇ ਸੀਗੇ ਆਪਣੇ ਕੋਲ ਸਾਰੇ ਸਟੈਸ਼, ਤੇ ਉਹ ਆਪਾਂ ਨਾ ਮਤਲਬ ਕਿ ਸਟੋਰੀ ਪਾਈ ਸੀ, ਉਹ ਚੋਂ ਮਾੜੀ ਜਿਹੀ ਕਲਿੱਪ ਹੋਈ ਤਾਂ ਉਹ ਜੋੜ ਦਾਂਗੇ ਥੰਬਨੇਲ 'ਚ, ਤੇ ਬਾਕੀ ਕੋਈ ਨਹੀਂ, ਦਿਖਾਉਣਾ ਹੁਣ ਤੁਹਾਨੂੰ ਜਿੰਨੇ ਕੁ ਰਹਿ ਗਏ। ਮਿੱਤਰੋ, ਆਹ ਰਹਿ ਗਏ ਹੁਣ ਆਪਣੇ ਕੋਲ ਸਾਰੇ, ਤੇ ਬਾਕੀ ਆਪਾਂ ਅੱਧੇ ਸਾਰੇ ਚਲਾ ਤੇ ਭਾਈ ਸ਼ਾਟ।
ਅੱਧੇ ਚਲਾ
ਠੀਕ ਆ, ਤੇ ਬਹੁਤ ਵਧੀਆ ਚੱਲਿਆ ਯਾਰ। ਤੇ ਆਪਾਂ ਹੁਣ ਲਓ ਜੀ ਮਿੱਤਰੋ, ਆਪਾਂ ਕੱਢ ਲਏ ਅੱਜ ਵਾਸਤੇ ਜਿਹਨੇ ਚਲਾਉਣੇ ਆ। ਠੀਕ ਆ, ਅੱਜ ਬਹੁਤ ਚਲਾਏ ਆਪਾਂ, ਅੱਧੇ ਤਾਂ ਵੀਡੀਓ ਬਣਾਈਆਂ ਹੀ ਨਹੀਂ ਗਈਆਂ ਮਿੱਤਰੋ। ਚਲੋ ਠੀਕ ਆ, ਲਓ ਵੀ ਚੱਲ।
ਕੱਢ ਦੇ, ਕੱਢ ਦੇ ਰਮਾਨ ਅਜੇ ਵੀ।
ਤੇਰੀ ਓਏ ਆ ਬਾਲਾ ਟਾਈਮ ਚੱਲਦੀ ਨਿੱਕੀ ਜੀ ਭਰਾਵਾ, ਮੈਂ ਚਲਾਈ ਆ।
ਆ ਬਾਬਾ। ਓਏ ਆ ਗਈ। ਓਏ ਅਜੇ ਵੀ ਚੱਲੀ ਜਾਂਦੀ।
ਚਲੋ ਜੀ। ਓ ਯਾਰ ਮਾਮਾ, ਕੱਢ ਤਾਂ ਲੈ ਬੱਤੀ।
ਵੇ ਛੋਟੀ ਬੈਟਾ ਵੱਧ ਟਾਈਮ ਚੱਲੀ ਹੈ ਕਿ ਨਹੀਂ? ਉਹ ਪਾਸੇ ਨਿਗਾਹ ਜਾ ਵਧੀਆ ਕਰਦਾ ਏ। ਲੈ ਹਾਲ ਕੈਸਾ ਲਗਾ ਮਿੱਤਰੋ? ਹੋਪ ਕਰਦੇ ਹਾਂ ਆਪਣਾ ਅੱਜ ਦਾ ਵਲੌਗ ਵਧੀਆ ਲੱਗੇ। ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। Thank you, bye bye. ਹਾਂਜੀ, ਫਿਰ ਮਿੱਤਰੋ, ਕਿਵੇਂ ਲੱਗਿਆ ਤੁਹਾਨੂੰ ਆਪਣਾ ਦਿਵਾਲੀ ਦਾ ਵਲੌਗ? ਕਮੈਂਟਾਂ 'ਚ ਕਰਕੇ ਕਮੈਂਟ ਦੱਸਿਓ। ਤੇ ਬਾਕੀ ਬਈ ਮਿੱਤਰੋ, ਅੱਧੀਆਂ ਕਲਿੱਪਾਂ ਆਪਣੇ ਤੋਂ ਬਣਾਈਆਂ ਨਹੀਂ ਗਈਆਂ। ਤੇ ਆਹ ਫਿਰਦੇ ਆਪਣੇ ਰਾਤ ਵਾਲੇ ਪਟਾਕੇ। ਤੇ ਇੱਕ ਬਈ ਮਿੱਤਰੋ, ਤੁਹਾਨੂੰ ਦੱਸਣਾ ਸੀਗਾ ਆਪਾਂ ਵੀ ਮੋਲੀ ਨੇ ਕਰਤਾ ਇੱਕ ਕਾਂਡ ਬਈ ਦਿਵਾਲੀ ਤੇ ਇਹਨੇ ਬੰਦੇ ਨੇ, ਤੇ ਇਹਨੂੰ ਪਾਓ ਲਾਹਨਤ ਇਹਨੂੰ ਕਮੈਂਟਾਂ 'ਚ। ਆਹ ਦੇਖ ਲਓ ਬਈ, ਕੱਲ ਇਸੇ ਹੀ ਥਾਂ ਤੇ ਬਈ ਜਦੋਂ ਪਟਾਕੇ ਚਲਾ ਰਹੇ ਸੀ ਨਾ ਲਾਸਟ ਕਲਿੱਪ ਵੇਲੇ, ਤੇ ਇਹਨੇ ਭੰਨਤਾ ਬਾਬਿਓ।
ਇੱਥੇ ਇੱਥੇ ਸੜਕਾਂ।
ਹੋਰ ਇੱਥੇ ਮਾਰਾ ਸੜਕ ਤੇ ਇਹਨੇ ਦਿਵਾਲੀ ਤੇ ਦੇਤਾ ਮਿੱਤਰੋ ਗਿਫਟ ਇਹਨੇ ਆਪਾਂ ਨੂੰ, ਭੰਨਤਾ ਦੇਖ ਲਓ ਬਾਬੇ।
ਉਹ ਲਾਂ ਤੈਨੂੰ।
ਜਮਾਂ ਆਏ ਤਾਂ ਵਿਚਾਰੇ ਨੂੰ ਆ ਮਹੀਨਾ ਮਹੀਨੇ ਹੀ ਦੋ ਹੋਏ ਸੀ ਨਾ, ਮਹੀਨਾ ਇੱਕ ਇੱਕ ਜਾਂ ਦੋ ਮਹੀਨੇ ਮਸਾਂ ਹੋਏ ਹਜੇ ਨੂੰ ਲਿਆਂਦੇ ਨੂੰ।
ਹੋਰ ਦੋ ਮਹੀਨੇ ਲਿਆਂਦੇ ਸੀ।
ਪਾਓ ਇਹਨੂੰ ਲਾਹਨਤਾਂ ਸਾਲੇ ਨੂੰ। ਚਲੋ ਠੀਕ ਆ ਮਿੱਤਰੋ, ਹੋਪ ਕਰਦੇ ਤੁਹਾਨੂੰ ਆਪਣਾ ਆਹ ਵਾਲਾ ਵਲੌਗ ਵਧੀਆ ਲੱਗਾ। ਜੇ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। Thank you, bye bye.